ਸਤਿ ਸ਼੍ਰੀ ਅਕਾਲ ਪੰਡਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰੇ ਵੀਰ ਨੂੰ, ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਇੱਕ ਪੰਜਾਬ ਦੀ ਲੋਕਾਂ ਨੂੰ ਅਵੇਅਰਨੈਸ ਹੋਊਗੀ ਵੀ ਕਿੱਦਾਂ ਉੱਥੇ ਜਿਹੜੇ ਟੈਕਸੀਆਂ ਵਾਲੇ ਤੁਹਾਡੇ ਨਾਲ ਫਰਾਡ ਕਰਦੇ ਹੈਗੇ ਆ। ਮੇਰੇ ਨਾਲ ਦੋ ਵਾਰੀ ਹੋਇਆ।
ਓਕੇ।
ਅਸੀਂ ਹੇਮਕੁੰਟ ਸਾਹਿਬ ਨੂੰ ਟੈਂਪੋ ਟਰੈਵਲ ਕੀਤੀ 50,000 ਦੇ ਵਿੱਚ। ਇੱਕ ਵਾਰੀ ਅਸੀਂ ਤੇਲ ਪੰਜਾਬ ਚੋਂ ਪਵਾਇਆ 5000 ਦਾ, ਫਿਰ ਉਹਨੇ ਰਸਤੇ 'ਚ 3000 ਦਾ ਪਵਾਇਆ।
ਓਕੇ।
ਉਹ ਦੋਨੇ ਵਾਰੀ ਮੈਂ ਪੈਸੇ ਦਿੱਤੇ।
ਅੱਛਾ।
ਤੇ ਜਦੋਂ ਵਾਪਸੀ ਆਉਣ ਤੇ ਹਿਸਾਬ ਕਿਤਾਬ ਕੀਤਾ, ਪਹਿਲਾਂ ਤਾਂ ਅਸੀਂ ਉਹਨੂੰ ਕਿਹਾ ਵੀ ਤੂੰ ਸ਼ਬਦ ਹੀ ਲਾਉਣੇ, ਕੋਈ ਲਾਉਣੇ ਨੇ, ਪਰ ਉਹਨੇ ਪੇ ਦੇ ਪੁੱਤ ਨੇ ਕੋਈ ਸ਼ਬਦ ਲਾਇਆ ਹੀ ਨਹੀਂ। ਉਹ ਦੋ ਜਣੇ ਸੀ ਤੇ ਮੇਰੇ ਨਾਲ ਜਿੱਦਾਂ ਫੈਮਿਲੀ ਸੀਗੀ ਸਾਰੀ। ਤੇ ਅੱਛਾ, ਉਹ ਜਦੋਂ ਹਿਸਾਬ ਕਿਤਾਬ ਕੀਤਾ ਤੇ ਉਹ ਕਹਿੰਦਾ ਜੀ ਇੰਨੇ, ਮੈਂ ਕਿਹਾ ਵੀ ਤੈਨੂੰ 3000 ਦਾ ਰਾਹ 'ਚ ਤੇਲ ਪਵਾਇਆ, ਕਹਿੰਦਾ ਮੈਂ ਤਾਂ ਤੇਲ ਪਵਾਇਆ ਹੀ ਨਹੀਂ।
ਅੱਛਾ, ਸ਼ਰੇਆਮ ਮੁੱਕਰ ਗਿਆ।
ਸਾਫ਼ ਹੀ ਮੁੱਕਰ ਗਿਆ ਜੀ, ਸਾਫ਼ ਹੀ ਮੁੱਕਰ ਗਿਆ। ਮੈਂ ਕਿਹਾ ਵੀ ਇਹ ਚਲੋ ਤਾਂ ਹੁਣ ਆਪ ਹੀ ਤੂੰ ਲੈ ਲਿਆ, ਮੈਂ ਸਾਰੇ ਤੈਨੂੰ ਜ਼ਿਆਦਾ ਦੇ ਦਿੰਦਾ ਤੇ ਜੇ ਤੂੰ ਇਹ ਸਾਡੇ ਨਾਲ ਚੀਟਿੰਗ ਨਾ ਕਰਦਾ ਤਾਂ। ਅੱਛਾ, ਦੂਸਰੀ ਗੱਲ, ਇੱਕ ਪੰਜਾਬ 'ਚ ਹੋਰ ਕੀਤੀ, ਦੁਪਹਿਰ ਕੁ ਨੂੰ ਅਸੀਂ ਗੱਡੀ ਕੀਤੀ, ਦੋ ਗੱਡੀਆਂ ਸੀਗੀਆਂ ਸਾਡੀਆਂ, ਦੋ ਫੈਮਲੀਆਂ ਸੀਗੀਆਂ, ਤੇ ਜਦੋਂ ਸਨ ਸੈੱਟ ਹੋਇਆ ਤੇ ਮੁੜਨ ਲੱਗੇ ਘਰਾਂ ਨੂੰ, ਤੇ ਉਹ ਕਹਿੰਦਾ ਜੀ ਸਾਡਾ ਤਾਂ ਓਵਰ ਟਾਈਮ ਸ਼ੁਰੂ ਹੋ ਗਿਆ।
ਅੱਛਾ।
ਮੈਂ ਕਿਹਾ ਜੀ ਓਵਰ ਟਾਈਮ ਤੁਹਾਡਾ ਕਿੰਨਾ? ਇੱਕ ਸਾਡੇ ਆਪਣੇ ਜਾਣ ਪਹਿਚਾਣ ਵਾਲੇ ਸੀ, ਇੱਕ ਸੀਗਾ ਉਹ, ਜਿਹੜਾ ਦੂਸਰਾ ਸੀ ਉਹ ਕਹਿੰਦਾ ਜੀ 500 ਰੁਪਈਆ ਜੀ ਓਵਰ ਟਾਈਮ ਦਾ। ਹਾਂਜੀ, ਮੈਂ ਫਿਰ 500 ਤਾਂ ਉਹਨੂੰ ਦਿੱਤਾ, 500 ਉਹਨੂੰ ਵੀ ਦੇਣਾ ਪੈਣਾ ਸੀ ਕਿ ਜੇ ਮੈਂ ਉਹਨੂੰ ਦਿੱਤਾ ਤਾਂ ਉਹਨੂੰ ਕਿੱਦਾਂ ਨਾ ਦਿੰਦਾ। ਹਾਂਜੀ।
ਹਾਂ, ਹਾਂ।
ਇਹ ਤੁਸੀਂ ਪਹਿਲਾਂ ਗੱਲ ਕਰ ਲਓ ਉਹਨਾਂ ਨਾਲ। ਹੁਣ ਮੈਂ ਜਦੋਂ ਵੀ ਜਾਂਦਾ, ਮੈਂ ਪਹਿਲਾਂ ਗੱਲ ਕਰਦਾ ਵੀ ਤੁਹਾਡਾ ਓਵਰ ਟਾਈਮ ਕਦੋਂ ਸ਼ੁਰੂ ਹੁੰਦਾ? ਕਹਿੰਦਾ ਸਾਡਾ ਓਵਰ ਟਾਈਮ ਸ਼ੁਰੂ ਨਹੀਂ ਹੁੰਦਾ। ਮੈਂ ਕਿਹਾ ਮੇਰੇ ਨਾਲ ਏਦਾਂ ਹੋਇਆ। ਕਹਿੰਦਾ ਹਾਂ, ਅਸੀਂ 100 ਰੁਪਈਆ ਰਾਤ ਦਾ ਲੈਂਦੇ ਹਾਂ ਜੇ ਕਿਤੇ ਬਾਹਰ ਰਹਿਣਾ ਪੈ ਜਾਏ ਤਾਂ।
ਅੱਛਾ।
ਹਾਂਜੀ, ਇਹ ਮੇਰੇ ਨਾਲ ਹੋ ਚੁੱਕਾ ਜੀ ਏਦਾਂ। ਤੇ ਪਲੀਜ਼ ਜੇ ਅਗਰ ਪਹਿਲਾਂ ਹੀ ਗੱਲ ਟੁੱਕ ਲਈ ਜਾਵੇ ਤਾਂ ਬਹੁਤ ਵਧੀਆ ਗੱਲ ਆ। ਤੇ
ਵੈਸੇ ਬਾਈ ਜੀ, ਜਿਵੇਂ ਹੁਣ ਦੋ ਡਰਾਈਵਰ ਨੇ, ਕੀ ਆਪਾਂ ਸੇਫ ਆ ਜੇ ਆਪਾਂ ਪਰਿਵਾਰ ਦੇ ਨਾਲ ਆ, ਪਤਨੀ ਨਾਲ ਆ ਤੁਹਾਡੀ ਤੇ?
ਚਲੋ, ਉਹਦਾ ਸਾਡੇ ਮੇਰੇ ਨਾਲ ਸੀਗੇ, ਬੰਦੇ ਸੀਗੇ, ਮੁੰਡੇ ਸੀਗੇ ਯੰਗ ਜਿਹੇ, ਓਦਾਂ ਮੇਰੇ ਨਾਲ ਵੀ ਸੀਗੇ, ਇਹ ਨਹੀਂ ਗੱਲ।
ਓਕੇ।
ਦੋ ਗੱਡੀਆਂ ਸੀਗੀਆਂ, ਪਰ ਉਹ ਤੇਲ ਤੋਂ ਮੁੱਕਰ ਗਿਆ, 3000 ਦਾ ਤੇਲ ਕਹਿੰਦਾ ਮੈਂ ਪਵਾਇਆ ਹੀ ਨਹੀਂ।
ਹਾਂ, ਮੈਂ ਉਹੀ ਕਹਿ ਰਿਹਾ ਵੀ ਜਿਹੜੀ ਉਹਨਾਂ ਦੀ ਪਰਸਨੈਲਿਟੀ ਆ ਵੀ ਇੱਕ 3000 ਦਾ ਤੇਲ ਪਵਾ ਕੇ ਮੁੱਕਰ ਗਿਆ, ਤੇ ਕੀ ਪਤਾ ਕਿੱਦਾਂ ਦੀ ਗੰਦਾ ਦਿਮਾਗ ਹੋਵੇਗਾ ਅਗਾਂਹ, ਹਨਾ?
ਗੰਦਾ ਦਿਮਾਗ ਜੋ ਉਹਨਾਂ ਨੇ ਗਾਣੇ ਏਦਾਂ ਦੇ ਲਾ ਰੱਖੇ, ਮਤਲਬ ਜਿਹੜੇ ਅਸੀਂ ਕਿਹਾ ਵੀ ਅਸੀਂ ਚੱਲੇ ਆਂ ਆਪਣੇ ਪਵਿੱਤਰ ਜਗ੍ਹਾ ਨੂੰ, ਤੂੰ ਕਮ ਸੇ ਕਮ ਕੋਈ ਸ਼ਬਦ ਲਾ, ਕੋਈ ਲਾ। ਨਹੀਂ, ਉਹਨੇ ਨਹੀਂ ਲਾਇਆ ਜੀ, ਨਹੀਂ, ਉਹਨੇ ਨਹੀਂ ਲਾਇਆ।
ਅੱਛਾ, ਮੰਨੀ ਨਹੀਂ ਕਿਸੇ ਦੀ ਵੀ, ਹੈਂ?
ਨਹੀਂ, ਨਹੀਂ ਮੰਨੀ ਜੀ।
ਬਸ ਉਹੀ ਖੁੜ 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 ਸੁਣੀ ਜਾਂਦੇ ਨੇ।
ਜੋ ਵੀ ਉਹਨੇ ਮਤਲਬ ਟੁੱਟਣ ਹੀ ਨਹੀਂ ਦਿੱਤੀ ਲੜੀ ਗਾਣਿਆਂ ਦੀ। ਤੇ ਮੈਂ ਇਹੋ ਹੀ ਦੱਸਣਾ ਸੀ ਵੀ ਜਦੋਂ ਤੁਸੀਂ ਜਾਂਦੇ, ਪਲੀਜ਼ ਉਹਨਾਂ ਨਾਲ ਗੱਲ ਪਹਿਲਾਂ ਮੁਕਾ ਲਓ ਵੀ ਕੀ ਲੈਂਦੇ ਆ, ਕੀ ਲੈਣੇ ਦਿੰਦੇ ਹੈਗੇ ਆ। ਗੱਡੀ ਸਾਡੇ ਘਰ ਦੀ ਹੈਗੀ, ਬਟ ਮੈਂ ਕਦੀ ਚਲਾਈ ਨਹੀਂ ਜੀ ਆਪ। ਤੇ thank you.
Thank you sir, thank you. ਪਰ ਵੱਡਾ ਸਵਾਲ ਇਹ ਉੱਠਦਾ ਵੀ ਕੀ ਜਿਹੜੇ ਆਹ ਗਾਣੇ ਆ, ਵੀ ਇਹ ਮੇਰਾ ਖਿਆਲ ਬੰਦਾ ਮੈਂਟਲੀ ਸਹੀ ਨਹੀਂ ਹੈ ਜਿਹੜਾ ਬੰਦਾ ਇੰਨੇ ਗਾਣੇ ਸੁਣੀ ਜਾਵੇਗਾ।
ਤੁਸੀਂ ਇੱਕੋ ਹੀ ਟੋਨ ਡੱਕ ਟੱਕ। ਹਲੇ ਜਿਹੜੇ ਆਪਣੇ ਪਟਿਆਲਾ ਤੋਂ ਮਰਾਸੀ ਘਰਾਣਾ, ਉਹਨਾਂ ਦੇ ਗੀਤਾਂ 'ਚ ਕਿਤੇ ਨਾ ਕਿਤੇ ਮਿਠਾਸ ਹੈ, ਉਹ ਤੁਹਾਨੂੰ ਮੋਹੰਦੇ ਨੇ, ਬੰਦਾ ਦੋ ਵਾਰੀ ਵੀ ਸੁਣ ਲਵੇਗਾ। ਪਰ ਜਿਹੜੇ ਆਪਣੇ ਆਪ ਪਿੰਡਾਂ ਵਾਲੇ ਆਪਣੇ ਗਾਉਂਦੇ ਨੇ ਪੰਜਾਬੀ, ਕੀ ਇਹਨਾਂ ਦੇ ਗਾਣੇ ਤੁਸੀਂ ਇੱਕ ਗਾਣਾ ਚਾਰ ਵਾਰੀ ਸੁਣ ਸਕਦੇ ਹੋ? ਜੇ ਬੰਦਾ ਇੱਕ ਗਾਣਾ ਚਾਰ ਵਾਰੀ ਇਹਨਾਂ ਦਾ ਸੁਣ ਲੈਂਦਾ, that mean mentally ਕੋਈ ਆਪਾਂ ਨੂੰ ਇਸ਼ੂ ਹੈ। ਇੰਨੇ ਅਨੋਇੰਗ ਨੇ, ਇੰਨਾ ਉੱਚੀ ਹੈ, ਖੜ ਖੜ ਖੜ, ਕੋਈ ਗੱਲ ਨਹੀਂ, ਬਸ ਮਿਊਜ਼ਿਕ ਤੇ ਢੋਲ ਵਜਾਈ ਜਾਂਦੇ ਨੇ ਧੱਕੇ ਨਾਲ। ਸੋ I don't know ਵੀ ਕੀ ਹੈਗਾ। ਮੈਂ ਕਹਾਂਗਾ ਜਿਹੜਾ ਫਿਲਮ ਇੰਡਸਟਰੀ ਹੈ ਪੰਜਾਬ ਦੀ, ਟੋਟਲੀ ਗਾਰਬੇਜ, ਗੀਤ ਸੰਗੀਤ ਟੋਟਲੀ ਗਾਰਬੇਜ, ਕਿਸੇ 'ਚ ਮਿਠਾਸ ਨਹੀਂ ਹੈ, ਕਿਸੇ ਵਿੱਚ ਇੱਦਾਂ ਦਾ ਨਹੀਂ ਵੀ ਮੋਹਮਾ ਜਿਹੀ ਆਵੇ, ਕੋਈ ਪਿਆਰ ਆਵੇ। ਨੋ, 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 ਹੋਰ ਹੀ ਤਰ੍ਹਾਂ ਦੇ ਵੀਅਰਡ ਮਿਊਜ਼ਿਕ, ਵੀਅਰਡ ਸਾਊਂਡ ਹੈ। ਹੁਣ ਆਹ ਜਿਹੜਾ ਇੱਕ ਸਟਾਰ ਇਹਨਾਂ ਨੇ ਬਣਾਇਆ ਦਿਲਜੀਤ, ਦਿਲਜੀਤ ਦਾ ਤੁਸੀਂ ਜਿਹੜੇ ਸਾਡੇ ਵਰਗੇ ਗੀਤ ਨਹੀਂ ਸੁਣਦੇ, ਤੁਸੀਂ ਉਹਨੂੰ ਇੱਕ ਗਾਣਾ ਸੁਣਾ ਦਿਓ ਅੱਜ ਤੇ ਕੱਲ੍ਹ ਨੂੰ ਗੱਡੀ 'ਚ ਫੇਰ ਉਹਦਾ ਗਾਣਾ ਲਾ ਦਿਓ, ਤੁਹਾਨੂੰ ਬੰਦਾ ਕਹੂਗਾ, "ਯਾਰ ਤੂੰ ਫੇਰ ਅੱਜ ਉਹੀ ਲਾ ਕੇ ਬਹਿ ਗਿਆ।" ਇੱਕੋ ਹੀ ਉਹਦੇ ਕੋਲ ਮਿਊਜ਼ਿਕ ਵਾਲਾ ਕੋਈ ਹੈਗਾ ਬੰਦਾ, ਉਹੀ ਉਹਦੇ ਕੋਲ ਬਾਜੇ ਆ ਤਿੰਨ ਚਾਰ, ਉਹੀ ਉਹਦੀ ਆਵਾਜ਼ ਹੈ ਤੇ ਉਹੀ ਉਹਦਾ ਤਰੀਕਾ ਜਿਹਾ, ਉਹੀ ਲੋਕ ਸੁਣੀ ਜਾਂਦੇ ਨੇ, ਉਹਤੇ ਖੌਰੂ ਪਾਈ ਜਾਂਦੇ ਨੇ, ਜਵਾਕਾਂ ਦੇ ਪੈਰ ਡਾਂਸ ਫਲੋਰਾਂ ਤੇ ਮਿੱਧੀ ਜਾਂਦੇ ਨੇ। ਮੈਂ ਤਾਂ ਹੈਰਾਨ ਹਾਂ, ਪਤਾ ਨਹੀਂ ਕਿ ਕਿੱਦਾਂ ਦੀ ਪਰਸਨੈਲਿਟੀ ਹੋਈ ਹੈ। ਚਲੋ ਬੰਦਾ ਦਾਰੂ ਦੂਰੂ ਪੀ ਕੇ ਕਮਲਾ ਹੋ ਜਾਂਦਾ, ਉਹ ਤਾਂ ਚੱਲ ਖੌਰੂ ਪਾਈ ਜਾਂਦੇ। ਕਈ ਸੂਫੀ ਲੱਗੇ ਹੁੰਦੇ ਨੇ ਜਵਾਕਾਂ ਦੇ ਪੈਰ ਮਿੱਧਣ, ਕਈ ਬੀਬੀਆਂ ਆਲਰੇਡੀ ਹੀਲ ਪਾਈ ਹੁੰਦੀ ਇਹਨਾਂ ਦੇ। ਬੰਦਾ ਪਹਿਲੋਂ ਆਪਦਾ ਜਵਾਕ ਹੈ, ਇੱਕ ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਮੁੰਡਾ ਚੱਕ ਲਾ ਆਪਦਾ, ਮੈਂ ਕਿਹਾ ਦੀਂਹਦੀ ਨਹੀਂ, ਮੈਂ ਕਿਹਾ ਉਹ ਤੇ ਐਡੇ ਐਡੇ ਉਹਦੇ ਹੀਲ ਪਾ ਕੇ, ਮੈਂ ਕਿਹਾ ਖੌਰੂ ਪਾਈ ਜਾਂਦੀ ਹੈ। ਤੇ ਮੈਂ ਕਿਹਾ ਇਹਨੇ ਤੇਰੇ ਜਵਾਕ ਦਾ ਪੈਰ ਮਿੱਧਤਾ ਤਾਂ ਫੇਰ ਵੇਖਦੀ ਫਿਰੂਗੀ। ਉਹ ਚੁੱਕ ਕੇ ਲਿਆਈ, ਵਿੱਚ ਫਲੋਰ ਤੇ ਵੜਿਆ ਫਿਰਦਾ ਸੀ, ਉਹ ਚੱਕ ਕੇ ਲਿਆਈ ਫੇਰ। ਐਡੇ ਐਡੇ ਬੂਟ ਕੋਈ ਦੀਂਹਦਾ, ਜਦ ਕਈ ਬੀਬੀਆਂ ਜਵਾਕ ਵਾੜ ਦਿੰਦੀਆਂ ਜੀ ਭੰਗੜਾ ਪਾ ਲਾ, ਨੋ, ਮਰਵਾਉਣਾ ਜਵਾਕ ਇਹਨਾਂ ਕੋਲ, ਇਹ ਤਾਂ ਲਿੱਤਰ ਦੇਣਗੇ, ਐਡੇ ਐਡੇ ਹਬਸ਼ੀਆਂ ਵਾਂਗੂ ਫਿਰਦੀਆਂ ਨੇ। ਸੋ ਇਹ ਸਾਰਾ ਕੁਛ ਹੈ ਤੇ ਵਰਕ ਹੋਣਾ ਚਾਹੀਦਾ।